ਹਾਂਜੀ, ਦੇਖੋ ਆਪਣਾ ਸਾਬਣ ਵੀਹ ਮਿੰਟ ਹੋ ਗਿਆ, ਬਿਲਕੁਲ ਜੰਮ ਚੁੱਕਾ। ਆਪਾਂ ਤੁਹਾਨੂੰ ਬਾਹਰ ਕੱਢ ਕੇ ਦਿਖਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇਸ ਤਰ੍ਹਾਂ ਆ ਲਓ ਜੀ, ਆਪਣਾ ਸਾਬਣ ਬਿਲਕੁਲ ਟਾਈਨਿੰਗ ਫ੍ਰੀ, ਕੈਮੀਕਲ ਫ੍ਰੀ, ਟਾਈਨਿੰਗ ਨੂੰ ਦੂਰ ਕਰੇਗਾ। ਜਿਵੇਂ ਆਪਣੀ ਮੈਂ ਮੈਲ ਮੂਲ ਚੜ੍ਹੀ ਹੁੰਦੀ ਸਾਰੀ ਲਾਹ ਦਿੰਦਾ ਤੇ ਬਿਲਕੁਲ ਫ੍ਰੀ, ਕੈਮੀਕਲ ਫ੍ਰੀ ਆਪਣਾ ਸਾਬਣ ਬਿਲਕੁਲ ਬੇਸ ਬਣ ਕੇ ਤਿਆਰ ਆ। ਆਹ ਵਾਲਾ ਬੇ ਤੁਸੀਂ ਜ਼ਰੂਰ ਲਿਆਓ, ਇਹਦੇ ਵਿੱਚ ਸਾਂਚੇ ਦੇ ਵਿੱਚ ਇਹ ਵਧੀਆ, ਜਿਹੜੇ ਮਰਜ਼ੀ ਤੁਸੀਂ ਤਰੀਕੇ ਤੁਸੀਂ ਸਾਬਣ ਬਣਾ ਸਕਦੇ ਹੋ। ਆਪਾਂ ਇਹ ਸਾਬਣ ਕਰਨ ਵਾਸਤੇ ਬਣਾਇਆ ਹੈ ਕਿਉਂਕਿ ਕਰਨ ਬਾਅਦ ਖੇਡਦਾ ਬਹੁਤ ਰਹਿੰਦਾ ਹੈ ਤੇ ਮਿੱਟੀ ਵਗੈਰਾ ਬਹੁਤ ਲੱਗ ਜਾਂਦੀ, ਬਾਕੀ ਉਹਨੂੰ ਦੂਜੇ ਸਾਬਣਾਂ ਤੋਂ ਅਲਰਜੀ ਜ਼ਿਆਦਾ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਸਾਬਣ ਤਿਆਰ ਕਰਕੇ ਬਣਾ ਸਕਦੇ ਹੋ। ਸੋਪ ਬੇਸ ਆ, ਤੁਹਾਨੂੰ ਉਹ ਆਨਲਾਈਨ ਵੀ ਮਿਲ ਜਾਂਦਾ ਤੇ ਸ਼ਹਿਰੋਂ ਵੀ ਦੁਕਾਨ ਤੋਂ ਮਿਲ ਜੂਗਾ। ਠੀਕ ਹੈ ਕਰੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlogs ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਤੇ ਅੱਜ ਇੱਕ ਨਵੀਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਪੂਰੀ ਐਂਡ ਤੱਕ ਦੇਖੀ, ਪੂਰੀ ਵਧੀਆ ਹਨਾ, ਕਿਉਂਕਿ ਤੁਹਾਨੂੰ ਪਤਾ ਹੀ ਆ ਇਹ ਚੀਜ਼ ਤੇ ਹਰ ਇੱਕ ਘਰ ਵਿੱਚ, ਹਰ ਇੱਕ ਅਮੀਰ ਗਰੀਬ ਸਾਰਿਆਂ ਨੂੰ ਇਹ ਚੀਜ਼ ਦੀ ਲੋੜ ਪੈਂਦੀ ਹੈ, ਉਹ ਹੈਗਾ ਸਾਬਣ। ਠੀਕ ਨਹੀਂ? ਸਾਬਣ ਆਪਾਂ ਬਾਜ਼ਾਰੋਂ ਲੈਂਦੇ, ਬਹੁਤ ਹੀ ਜ਼ਿਆਦਾ ਕੈਮੀਕਲ ਵਾਲੇ ਸਾਬਣ ਮਿਲਦੇ ਆ। ਉਹਦੇ 'ਚ ਇੰਨੇ ਕੈਮੀਕਲ ਨਾਲ ਫਿਰ ਆਪਣੇ ਫੇਸ ਤੇ ਰਿਐਕਸ਼ਨ ਹੋ ਜਾਂਦੀ, ਉਸ ਨਾਲ ਫੇਸ ਖਰਾਬ ਹੋ ਜਾਂਦਾ, ਬੱਚਿਆਂ ਲਈ ਰਿਐਕਸ਼ਨ ਹੋ ਜਾਂਦੀ ਆ। ਇੰਨੇ ਕੈਮੀਕਲ ਵਾਲੇ ਸਾਬਣ ਹੁੰਦੇ ਨੇ। ਆਪਾਂ ਤੁਹਾਨੂੰ ਅੱਜ ਘਰ ਵਿੱਚ ਹੋਮਮੇਡ ਬਗੈਰ ਕੈਮੀਕਲ ਤੋਂ ਸਾਬਣ ਬਣਾਉਣ ਦਾ ਤਰੀਕਾ ਦੱਸਾਂ ਕਿਵੇਂ ਤੁਸੀਂ ਕਿਹੜੀਆਂ ਚੀਜ਼ਾਂ ਨਾਲ ਘਰ ਵਿੱਚ ਤੁਸੀਂ ਹੈ ਨਾ ਜਿਹੜਾ ਸਾਬਣ ਆ ਉਹ ਬਣਾ ਸਕਦੇ ਹੋ ਬਗੈਰ ਕੈਮੀਕਲ ਫ੍ਰੀ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ। ਬਸ ਤੁਸੀਂ ਇਹਨਾਂ ਚੀਜ਼ਾਂ ਦੀ ਵਰਤੋਂ ਕਰਨੀ, ਤੁਹਾਡਾ ਸਾਬਣ ਮਿੰਟੋ ਮਿੰਟ ਘਰ ਵਿੱਚ ਬਣ ਜਾਣਾ। ਤੁਸੀਂ ਬੱਚਿਆਂ ਵਾਲਾ ਬਣਾ ਲਓ, ਦੁੱਧ ਵਾਲਾ ਬਣਾ ਲਓ, ਸਾਬਣ ਜਿਹੜਾ ਮਰਜ਼ੀ ਬਣਾ ਲਓ, ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਣਾ ਸਾਬਣ। ਤੇ ਵੀਡੀਓ ਪੂਰੀ ਐਂਡ ਤੱਕ ਦੇਖੋ, ਫਿਰ ਤੁਹਾਨੂੰ ਪਤਾ ਲੱਗਣਾ। ਆਜੋ ਫਿਰ ਸ਼ੁਰੂ ਕਰੀਏ ਆਪਾਂ ਸਾਬਣ ਬਣਾਉਣਾ ਘਰ ਵਿੱਚ ਹੋਮਮੇਡ। ਹਾਂਜੀ, ਆਪਾਂ ਘਰ ਵਿੱਚ ਹੋਮਮੇਡ ਸਾਬਣ ਬਣਾਉਣ ਲਈ ਆਪਾਂ ਨੂੰ ਕੀ ਕੁਛ ਚਾਹੀਦਾ ਤੁਹਾਨੂੰ ਦੱਸਣ ਲੱਗੇ ਹਾਂ। ਉਹਦੇ ਲਈ ਆਪਾਂ ਨੂੰ ਚਾਹੀਦੀ ਹੈ ਮੁਲਤਾਨੀ ਮਿੱਟੀ। ਬਹੁਤ ਹੀ ਵਧੀਆ ਕੈਮੀਕਲ ਫ੍ਰੀ ਹੈ ਨਾ, ਆਪਣਾ ਸਾਬਣ ਘਰ ਵਿੱਚ ਤਿਆਰ ਕਰ ਸਕਦੇ ਹਾਂ। ਥੋੜ੍ਹੀ ਜਿਹੀ ਮੁਲਤਾਨੀ ਮਿੱਟੀ, ਠੀਕ ਆ। ਇੱਕ ਚਾਹੀਦਾ ਕੌਫੀ ਦਾ ਪਾਊਚ, ਇਹ ਪਾਉਣਾ। ਜੇ ਤੁਹਾਡੇ ਕੋਲ ਵਿਟਾਮਿਨ ਈ ਦਾ ਕੈਪਸੂਲ ਹੈਗਾ ਤੁਸੀਂ ਉਹ ਲੈ ਸਕਦੇ ਹੋ। ਥੋੜ੍ਹੀ ਵਿੱਚ ਪਾਉਣੀ ਆਪਾਂ ਹਲਦੀ, ਆਪਸ਼ਨਲ ਹਲਦੀ ਪਾਉਣੀ ਪਾ ਸਕਦੇ, ਪਰ ਹਲਦੀ ਬਹੁਤ ਵਧੀਆ ਆਪਣੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਵਿੱਚ ਗੁਲਾਬ ਜਲ ਨਾਲ ਮਿਕਸ ਕਰ ਦੇਣਾ। ਸਾਰੀਆਂ ਚੀਜ਼ਾਂ ਨੂੰ ਆਪਾਂ ਹਿਲਾ ਦੇਣਾ ਇੱਕ ਸਵਾਰ ਕੇ। ਤਾਂ ਕਿ ਗੰਢਾਂ ਜਿਹੀਆਂ ਫੇਹੀਆਂ ਜਿਹੀਆਂ।
ਪਤਲਾ ਜਿਹਾ ਪੇਸਟ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਇੱਕ ਲੈਣਾ ਸੋਪ ਬੇਸ। ਇਹ ਮਿਲ ਜਾਂਦਾ, ਮੇਰੇ ਕੋਲ ਪਿਆ ਸੀਗਾ। ਇਹ ਆਪਾਂ ਨੂੰ ਆਨਲਾਈਨ ਵੀ ਮਿਲ ਜਾਂਦਾ, ਨਹੀਂ ਇਹ ਸ਼ਹਿਰ ਸ਼ਹਿਰ ਵਿੱਚੋਂ ਮਿਲ ਜਾਂਦਾ, ਤੁਸੀਂ ਲੈ ਸਕਦੇ ਹੋ। ਇਹਨੂੰ ਆਪਾਂ ਮੈਲਟ ਕਰਾਂਗੇ, ਬਾਅਦ 'ਚ ਕਰਦੇ ਹਾਂ। ਆਪਣੇ ਕੋਲ ਪੁਰਾਣਾ ਇੱਕ ਸਾਬਣ ਪਿਆ ਸੀਗਾ ਨਿੰਮ ਵਾਲਾ, ਆਪਾਂ ਉਹ ਥੋੜ੍ਹਾ ਜਿਹਾ ਸੋਪ ਬੇਸ ਦੇ ਵਿੱਚ ਪਾ ਦੇਣਾ ਤਾਂ ਕਿ ਮੈਲਟ ਹੋ ਸਕੇ ਉਹਦੇ ਵਿੱਚ। ਜਿਹੜਾ ਸੋਪ ਬੇਸ ਆ ਉਹ ਆਪਾਂ ਹਨਾ ਕੈਮੀਕਲ ਫ੍ਰੀ ਲੈਣਾ ਏ, ਤੇ ਇਹ ਆਪਾਂ ਕੌਲੀ ਦੇ ਵਿੱਚ ਪਾਤਾ। ਤੇ ਹੁਣ ਆਪਾਂ ਵਿੱਚ ਹੀ ਆਹ ਨਿੰਮ ਵਾਲਾ ਸਾਬਣ ਵੀ ਥੋੜ੍ਹਾ ਜਿਹਾ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਲਟ ਕਰ ਦਾਂਗੇ। ਨਿੰਮ ਦਾ ਇਕੱਲੇ ਦਾ ਆਪਣਾ ਪਹਿਲਾਂ ਬਣਾਇਆ ਹੋਇਆ ਇਹ, ਇਹਨੂੰ ਵਿੱਚ ਮੈਲਟ ਕਰ ਦਾਂਗੇ। ਇਹਨੂੰ ਹੁਣ ਆਪਾਂ ਧਰਾਂਗੇ ਗੈਸ ਉੱਪਰ। ਹਾਂਜੀ, ਆਪਾਂ ਗੈਸ ਔਨ ਕਰ ਲਿਆ। ਗੈਸ ਔਨ ਕਰਕੇ ਵਿੱਚ ਆਪਾਂ ਪਾਣੀ ਧਰਤਾ, ਪਾਣੀ ਆਪਾਂ ਗਰਮ ਹੋਣ ਦੇਣਾ। ਹਾਂਜੀ, ਪਾਣੀ ਗਰਮ ਹੋ ਗਿਆ। ਹੁਣ ਆਪਾਂ ਜਿਹੜੀ ਸੋਪ ਬੇਸ ਵਾਲੀ ਕੌਲੀ ਆ ਉਹਦੇ ਵਿੱਚ ਰੱਖਣਾ ਹੈ ਕੌਲੀ, ਤਾਂ ਕਿ ਜਿਹੜਾ ਸੋਪ ਬੇਸ ਆ ਸਾਰਾ ਘੁਲ ਜਾਵੇ। ਹਾਂਜੀ, ਆਪਣਾ ਸੋਪ ਬੇਸ ਆ ਜਿਹੜਾ ਮੈਲਟ ਹੋ ਚੁੱਕਿਆ, ਆਪਾਂ ਇਹਨੂੰ ਬਾਹਰ ਕੱਢ ਲਾਂਗੇ ਹੁਣ। ਹਾਂਜੀ, ਸੋਪ ਬੇਸ ਵਾਲੀ ਕੌਲੀ ਆਪਾਂ ਜਿਹੜੀ ਬਾਹਰ ਕੱਢ ਲਈ ਦੇ। ਹਾਂਜੀ, ਹੁਣ ਇਸੇ ਸੋਪ ਬੇਸ ਦੇ ਵਿੱਚ ਆਪਾਂ ਫਟਾਫਟ ਜਿਹੜਾ ਆਪਣਾ ਮਿਸ਼ਰਣ ਆ ਸਾਰਾ ਪਾ ਦਾਂਗੇ। ਹਲਦੀ ਵਗੈਰਾ, ਮੁਲਤਾਨੀ ਮਿੱਟੀ, ਸਾਰਾ ਕੁਛ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਮਿਕਸ ਕਰ ਦੇਣਾ, ਤਾਂ ਜੋ ਜਿਹੜਾ ਸੋਪ ਬੇਸ ਆ ਉਹ ਸੁੱਕੇ ਨਾ, ਵਿੱਚ ਮੈਲਟ ਹੋ ਸਕੇ ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਇਸ ਗਰਮ ਗਰਮ ਬੇਸ ਨੂੰ ਇਹਦੇ ਵਿੱਚ ਪਾ ਦਾਂਗੇ ਤਾਂ ਕਿ ਆਪਣਾ ਸਾਬਣ ਜਿਹੜਾ ਹੈਗਾ ਬਣ ਸਕੇ। ਕੈਮੀਕਲ ਫ੍ਰੀ ਸਾਬਣ ਆਪਣਾ ਬਣ ਕੇ ਤਿਆਰ ਹੋ ਜਾਣਾ। ਇਸ ਨੂੰ ਆਪਾਂ ਪੰਦਰਾਂ ਵੀਹ ਮਿੰਟ ਇਸ ਤਰ੍ਹਾਂ ਇਸ ਸਾਂਚੇ ਦੇ ਵਿੱਚ ਰਹਿਣ ਦਾਂਗੇ। ਆਪਣਾ ਸਾਬਣ ਦੇਖਿਓ ਕਿੰਨਾ ਵਧੀਆ ਤਿਆਰ ਹੁੰਦਾ, ਕੈਮੀਕਲ ਫ੍ਰੀ ਬਿਲਕੁਲ ਵੀ ਹਨਾ, ਜਾਣੀ ਕਿ ਇਹਦੇ 'ਚ ਕੈਮੀਕਲ ਨਹੀਂ ਹੋਊਗਾ, ਪੂਰਾ ਵਧੀਆ। ਆਪਾਂ ਬੱਚੇ ਲਾ ਲੈਣ, ਬਜ਼ੁਰਗ ਲਾ ਲੈਣ, ਵੱਡੇ ਲਾ ਲੈਣ, ਫੇਸ ਤੇ ਹਰ ਇੱਕ ਪ੍ਰੋਬਲਮ ਤੋਂ ਦਾ ਸੋਲਿਊਸ਼ਨ ਬਣਿਆ ਸਾਬਣ। ਆਪਾਂ ਪੰਦਰਾਂ ਵੀਹ ਮਿੰਟ ਵੇਟ ਕਰਦੇ ਹਾਂ ਤਾਂ ਕਿ ਸਾਬਣ ਸੁੱਕ ਜਾਵੇ।
ਹਾਂਜੀ ਬਈ, ਇਸ ਤਰੀਕੇ ਤੁਸੀਂ ਹੋਮਮੇਡ ਸਾਬਣ ਬਣਾ ਸਕਦੇ ਹੋ। ਬੱਚਿਆਂ ਦੀ ਗਰਮੀ ਵਿੱਚ ਇੰਨੀ ਜ਼ਿਆਦਾ ਮੈਲ, ਸਕਿਨ ਕਾਲੀ ਹੋ ਜਾਂਦੀ ਹੈ, ਮੈਲ ਗਰਦਨ ਕਾਲੀ ਹੋ ਜਾਂਦੀ ਆ, ਫੇਸ ਕਾਲਾ ਹੋ ਜਾਂਦਾ, ਉਹਦੇ ਲਈ ਬਿਲਕੁਲ ਕੈਮੀਕਲ ਫ੍ਰੀ ਸਾਬਣ ਆ। ਕੁਛ ਨਹੀਂ, ਇਹਨੂੰ ਫੇਸ ਆਪਣਾ ਬਿਲਕੁਲ ਸਕਿਨ ਬੱਚੇ ਦੀ ਖਰਾਬ ਨਹੀਂ ਹੋਊਗੀ। ਤੁਸੀਂ ਇਸ ਤਰੀਕੇ ਦਾ ਕੈਮੀਕਲ ਫ੍ਰੀ ਵੱਡੇ ਛੋਟੇ ਹਰੇਕ ਹੀ ਲਾ ਸਕਦੇ ਆ। ਇਸ ਤਰੀਕੇ ਤੁਸੀਂ ਕੈਮੀਕਲ ਫ੍ਰੀ ਸਾਬਣ ਬਣਾ ਸਕਦੇ ਹੋ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ ਨਾ, ਵਧੀਆ। ਜੇ ਵੀਡੀਓ ਵਧੀਆ ਲੱਗੀ ਤਾਂ ਗਾਂਹ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਘਰ ਵਿੱਚ ਹੋਮਮੇਡ ਸਾਬਣ ਜ਼ਰੂਰ ਬਣਾ ਕੇ ਦੇਖਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.